ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਬਿਰਧ ਆਸ਼ਰਮ, ਜਿਸ ਨੂੰ ਲਿਖਿਆ ਹੈ ਸਰਬਜੀਤ ਸਿੰਘ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ ਜੀ। ਅੱਜ ਕਰਮੋ ਨੂੰ ਬਿਰਧ ਆਸ਼ਰਮ 'ਚ ਆਈ ਨੂੰ ਮਹੀਨੇ ਦੇ ਕਰੀਬ ਹੋ ਗਿਆ ਸੀ। ਹੁਣ ਕਿਤੇ ਜਾ ਕੇ ਉਹਦੇ ਮਨ ਨੂੰ ਮਾੜਾ ਮੋਟਾ ਧੀਰਜ ਜਿਹਾ ਬੱਝਾ ਸੀ। ਪਹਿਲੇ ਚਾਰ ਪੰਜ ਦਿਨ ਉਹ ਬੇਚੈਨ ਰਹੀ, ਕਿਉਂਕਿ ਅਜਨਬੀ ਥਾਂ ਤੇ ਰਹਿਣਾ ਕਿਹੜਾ ਕੋਈ ਸੌਖੀ ਗੱਲ ਹੈ, ਉਹ ਵੀ ਅਜਿਹੀ ਥਾਂ ਤੇ ਜਿੱਥੇ ਸਾਰੇ ਬਜ਼ੁਰਗ ਕਿਸੇ ਨਾ ਕਿਸੇ ਦੁੱਖ ਕਰਕੇ ਸਤਾਏ ਇੱਥੇ ਛੱਡ ਦਿੱਤੇ ਗਏ ਸੀ। ਸਭ ਦੇ ਸਰਾਪੇ ਹੋਏ ਚਿਹਰੇ ਦੇਖ ਕੇ ਕਰਮੋ ਦਾ ਦਿਲ ਹੌਲਾ ਪੈ ਜਾਂਦਾ ਸੀ। ਉਹਨੂੰ ਵੀ ਅਚਵੀ ਜਿਹੀ ਲੱਗ ਜਾਂਦੀ ਸੀ ਕਿ ਪਤਾ ਨਹੀਂ ਕਦੋਂ ਰੱਬ ਇਸ ਨਰਕ ਵਰਗੀ ਜ਼ਿੰਦਗੀ ਤੋਂ ਛੁਟਕਾਰਾ ਕਰਵਾਏਗਾ। ਉਹ ਆਪਣੇ ਪੁੱਤ ਛਿੰਦੇ ਨੂੰ ਮਨ ਵਿੱਚ ਲੱਖ ਲੱਖ ਵਾਰ ਕੋਸਦੀ ਤੇ ਆਪ ਮੁਹਾਰੇ ਹੀ ਕਹਿੰਦੀ ਕਿ ਪੁੱਤ, ਤੇਰੀ ਪਾਲਣਾ ਵਿੱਚ ਮੈਥੋਂ ਕਿਹੜੀ ਉਣਤਾਈ ਰਹਿ ਗਈ ਸੀ, ਜਿਹੜਾ ਤੂੰ ਮੈਨੂੰ ਬਹੂ ਦੇ ਆਖੇ ਲੱਗ ਕੇ ਇੱਥੇ ਸ਼ਹਿਰ ਦਵਾਈ ਦਵਾਉਣ ਦੇ ਬਹਾਨੇ ਬਿਰਧ ਆਸ਼ਰਮ ਵਿੱਚ ਛੱਡ ਗਿਆ। ਪਰ ਫਿਰ ਮਨ ਨੂੰ ਧੀਰਜ ਦਿੰਦੀ ਹੋਈ ਆਖਦੀ ਕਿ ਭਲਾ ਉਹਦੇ ਕੀ ਵੱਸ ਹੈ ਵਿਚਾਰੇ ਦੇ, ਮੈਂ ਆਪ ਹੀ ਉਹਨੂੰ ਨਰਕ ਵਿੱਚ ਧੱਕਾ ਦਿੱਤਾ। ਉਹ ਤਾਂ ਵਿਚਾਰਾ ਕਿਸੇ ਸਧਾਰਨ ਘਰ ਦੀ ਲੜਕੀ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ ਤਾਂ ਕਿ ਸਾਡੀ ਚੰਗੀ ਤਰ੍ਹਾਂ ਦੇਖਭਾਲ ਹੋ ਸਕੇ, ਪਰ ਅਸੀਂ ਹੀ ਦੋਵੇਂ ਜੀਆਂ ਨੇ ਰੇੜਕਾ ਪਾ ਕੇ ਬੈਠ ਗਏ ਕਿ ਕਿਸੇ ਚੰਗੇ ਘਰ ਦੀ ਲੜਕੀ ਨਾਲ ਵਿਆਹ ਕਰਾਂਗੇ ਤੇਰਾ। ਬਸ ਜਿੱਦਣ ਦਾ ਵਿਆਹ ਕੀਤਾ ਛਿੰਦੇ ਦਾ, ਉਸ ਦਿਨ ਤੋਂ ਹੀ ਘਰ ਵਿੱਚ ਕਲੇਸ਼ ਪੈ ਗਿਆ। ਅਖੇ ਮੈਂ ਨਹੀਂ ਪਕਾਉਣੀਆਂ ਜੀ ਰੋਟੀਆਂ ਸਾਰੇ ਟੱਬਰ ਦੀਆਂ, ਆਪੇ ਲਾ ਲੈਣ ਜਿਹਨੇ ਖਾਣੀਆਂ ਨੇ। ਛਿੰਦੇ ਦਾ ਬਾਪੂ ਦਿਲ ਦਾ ਮਰੀਜ਼ ਹੋਣ ਕਰਕੇ ਤੇ ਨਿੱਤ ਦੇ ਕਲੇਸ਼ ਕਰਕੇ ਹਉਕਾ ਲੈ ਕੇ ਹੀ ਮਰ ਗਿਆ। ਮੈਂ ਤਾਂ ਉਹਦੀ ਮੌਤ ਪਿੱਛੋਂ ਨਿਆਸਰੀ ਜਿਹੀ ਹੋ ਗਈ। ਹੁਣ ਛਿੰਦੇ ਦੋ ਸਾਲ ਮਗਰੋਂ ਇੱਕ ਧੀ ਵੀ ਹੋ ਗਈ ਛਿੰਦੇ ਦੇ, ਜਿਹਦਾ ਬੜਾ ਪਿਆਰਾ ਨਾਂ ਸੀਰਤ ਸੀ। ਜਮਾਂ ਛਿੰਦੇ ਪੁੱਤ ਵਰਗੀ ਸੀ, ਮੁਹਾਂਦਰੇ ਤੋਂ ਬਿਲਕੁਲ ਛਿੰਦੇ ਵਰਗੀ। ਹੁਣ ਮੈਨੂੰ ਲੱਗਣ ਲੱਗਾ ਸੀ ਕਿ ਚਲੋ ਹੁਣ ਦਿਨ ਉਸ ਦਿਨ ਸੀਰਤ ਕਰਕੇ ਬਦਲ ਜਾਣਗੇ। ਬੜਾ ਚੁੱਕਣ ਨੂੰ ਜੀ ਕਰਦਾ ਸੀ ਮੇਰਾ ਉਹਨੂੰ, ਪਰ ਨੂੰਹ ਦੇ ਡਰ ਕਰਕੇ ਚੁੱਕ ਨਾ ਸਕਦੀ। ਇੱਕ ਦੋ ਵਾਰੀ ਨੂੰਹ ਤੋਂ ਪੁੱਛਿਆ ਵੀ, ਪਰ ਉਹ ਚੰਦਰੀ ਨੇ ਕੋਈ ਹੁੰਗਾਰਾ ਨਾ ਦਿੱਤਾ। ਜਦੋਂ ਛਿੰਦੇ ਪੁੱਤ ਮੇਰੇ ਕੋਲ ਉਸਨੂੰ ਲੈ ਕੇ ਆਉਂਦਾ, ਦਸ ਮਿੰਟ ਬੈਠ ਜਾਂਦਾ, ਤਾਂ ਬਹੂ ਭਾਂਡੇ ਭੰਨਣੇ ਸ਼ੁਰੂ ਕਰ ਦਿਆ ਕਰੇ।
ਫਿਰ ਮੈਂ ਆਪ ਹੀ ਅਖੀਰ ਨੂੰ ਦੋਹਾਂ ਦੇ ਕਲੇਸ਼ ਤੋਂ ਬਚਣ ਲਈ ਉਸ ਨੂੰ ਜਾਣ ਲਈ ਕਹਿ ਦਿਆ ਕਰਾਂ। ਮਨ ਦੇ ਵਿੱਚ ਇਹੀ ਝੋਰਾ ਰਹਿੰਦਾ ਕਿ ਉਦੋਂ ਛਿੰਦਾ ਛਿੰਦੇ ਦੇ ਆਖੇ ਲੱਗ ਜਾਂਦੀ ਤਾਂ ਆਹ ਦਿਨ ਦੇਖਣੇ ਨਾ ਪੈਂਦੇ। ਹੁਣ ਮਨ ਵਿੱਚ ਪਛਤਾਵਾ ਸੀ ਕਿ ਇਹੋ ਜਿਹੇ ਪੈਸੇ ਨੂੰ ਕਿਸੇ ਨੇ ਕੀ ਚੱਟਣਾ, ਜਦੋਂ ਛੋਟਾ ਜਿਹਾ ਪਰਿਵਾਰ ਖੇਰੂੰ-ਖੇਰੂੰ ਹੋ ਗਿਆ। ਛਿੰਦੇ ਦੇ ਬਾਪੂ ਦੀ ਉਦੋਂ ਇੱਛਾ ਸੀ ਕਿ ਇੱਕ ਔਲਾਦ ਹੋਰ ਲੈ ਲਈਏ, ਕੱਲੇ-ਕਹਿਰੇ ਬੱਚੇ ਨਾਲ ਕੀ ਬਣਦਾ। ਪਰ ਆਹ ਜਿਹੜੀ ਚੰਦਰੀ ਰੀਤ ਬਣੀ ਬਣ ਗਈ ਕਿ ਹੁਣ ਪਹਿਲਾਂ ਪੁੱਤ ਹੋ ਗਿਆ, ਹੋਰ ਔਲਾਦ ਤੋਂ ਕੀ ਕਰਨਾ, ਐਵੇਂ ਜ਼ਮੀਨ ਦਾ ਬਟਵਾਰਾ ਹੋਊ ਤੇ ਨਾਲੇ ਨਿੱਤ ਦਾ ਕਲੇਸ਼ ਪਊ। ਜੇ ਦੋ ਹੁੰਦੇ ਤਾਂ ਇੱਕ ਤਾਂ ਸਾਂਭਦਾ ਮੈਨੂੰ, ਆਹ ਬਿਰਧ ਆਸ਼ਰਮ ਵਾਲੇ ਦਿਨ ਤਾਂ ਨਾ ਦੇਖਣੇ ਪੈਂਦੇ। ਪਰ ਫਿਰ ਖ਼ਿਆਲ ਆਉਂਦਾ ਕਿ ਉਸ ਡਾਢੇ ਦੀਆਂ ਲਿਖੀਆਂ ਬਾਰੇ ਕੋਈ ਨਹੀਂ ਜਾਣਦਾ ਕਿ ਉਸਨੇ ਕਿਹੜੇ ਦਿਨ ਵਿਖਾਉਣੇ ਨੇ। ਹੁਣ ਮਨ ਵਿੱਚ ਪਹਿਲੇ ਮਹੀਨੇ ਵਿੱਚ ਜਿਹੜੀ ਹਲਚਲ ਹੋਈ ਸੀ, ਉਹ ਹੋ ਗਈ। ਆਪਣੇ ਨਾਲ ਦੇ ਵੱਧ ਦੁਖੀਆਂ ਨੂੰ ਦੇਖ ਕੇ ਮਨ ਨੂੰ ਧਰਫਾਸ ਦੇ ਛੱਡੀਦਾ। ਨਾਲੇ ਹੁਣ ਸਾਰਿਆਂ ਨਾਲ ਬੁੱਕਲ ਜਿਹੀ ਵੀ ਖੁੱਲ੍ਹ ਗਈ ਸੀ। ਜਦੋਂ ਵੀ ਛਿੰਦੇ ਪੁੱਤ ਤੇ ਉਹਦੀ ਧੀ ਸੀਰਤ ਦੀ ਯਾਦ ਆਉਂਦੀ ਤਾਂ ਅੱਥਰੂਆਂ ਦਾ ਹੜ੍ਹ ਆ ਜਾਂਦਾ ਸੀ ਤੇ ਫਿਰ ਉਹਦੀ ਖੁਸ਼ੀ ਲਈ ਦਿਲ 'ਤੇ ਪੱਥਰ ਵੀ ਧਰ ਲੈਂਦੀ ਸੀ। ਸਾਰੇ ਨਾਲ ਦੇ ਇੱਕ ਦੂਜੇ ਨੂੰ ਧਰਵਾਸ ਦਿੰਦੇ ਤੇ ਮਨ ਹਲਕਾ ਕਰ ਦਿੰਦੇ। ਹਰ ਕੋਈ ਕਿਸੇ ਨਾ ਕਿਸੇ ਦੁੱਖ ਤੋਂ ਪੀੜਤ ਸੀ। ਕੋਈ ਕਹਿੰਦੀ ਕਿ ਮੇਰਾ ਪੁੱਤ ਨਸ਼ੇ ਕਰਦਾ ਤੇ ਉਸਦਾ ਵਿਆਹ ਨਹੀਂ ਹੋਇਆ, ਤੇ ਦੂਜੇ ਨੇ ਨੂੰਹ ਦੇ ਆਖੇ ਲੱਗ ਕੇ ਸਾਰਾ ਕੁਝ ਸਾਂਭ ਲਿਆ ਤੇ ਮੈਨੂੰ ਇੱਥੇ ਛੱਡ ਗਏ। ਕੋਈ ਕਹਿੰਦੀ ਕਿ ਮੇਰਾ ਪੁੱਤ ਨੌਕਰੀ ਕਰਦਾ ਹੋਣ ਕਰਕੇ ਪਿੰਡੋਂ ਸਾਰਾ ਕੁਝ ਵੇਚ ਵੱਟ ਕੇ ਸ਼ਹਿਰ ਰਹਿਣ ਲੱਗ ਪਿਆ ਤੇ ਮੇਰਾ ਉੱਥੇ ਜੀਅ ਨਾ ਲੱਗੇ, ਤੇ ਮੈਂ ਕਿਹਾ ਪੁੱਤ ਮੈਨੂੰ ਪਿੰਡ ਛੱਡ ਆ, ਤੇ ਉਹ ਪਿੰਡ ਛੱਡਣ ਦੇ ਬਹਾਨੇ ਮੈਨੂੰ ਇੱਥੇ ਛੱਡ ਗਿਆ। ਕੋਈ ਧੀਆਂ ਪੁੱਤਾਂ ਦੇ ਪਾੜੇ ਕਰਕੇ ਦੁਖੀ ਸੀ ਕਿ ਤੁਸੀਂ ਧੀਆਂ ਨੂੰ ਜ਼ਿਆਦਾ ਦਿੰਦੇ ਹੋ, ਅਸੀਂ ਨਹੀਂ ਸਾਂਭਣਾ ਤੁਹਾਨੂੰ। ਇੱਥੇ ਜਿੰਨੇ ਰਹਿਣ ਵਾਲੇ ਹਨ ਤੇ ਸਾਰਿਆਂ ਦੇ ਵੱਖ-ਵੱਖ ਹੀ ਦੁੱਖ ਸਨ, ਪਰ ਹੈ ਸਾਰੇ ਨੂੰਹਾਂ ਪੁੱਤਾਂ ਦੇ ਸਤਾਏ ਹੋਏ। ਕਰਮੋ ਦੀ ਜੈਲੋ ਨਾਲ ਕਾਫ਼ੀ ਮੱਤ ਮਿਲਦੀ ਸੀ ਤੇ ਦੋਹਾਂ ਦੀ ਸਮੱਸਿਆ ਵੀ ਇੰਨ-ਬਿੰਨ ਇੱਕੋ ਜਿਹੀ ਹੀ ਸੀ। ਇਸ ਕਰਕੇ ਦੋਵੇਂ ਇੱਕ ਦੂਜੀ ਨੂੰ ਭੈਣਾਂ ਹੀ ਆਖਦੀਆਂ ਸਨ। ਜੈਲੋ ਦੋ ਸਾਲ ਪਹਿਲਾਂ ਇੱਥੇ ਛੱਡੀ ਹੋਈ ਸੀ, ਕਿਉਂਕਿ ਉਹਦੀ ਮੱਤ ਵੀ ਆਪਣੀ ਨੂੰਹ ਨਾਲ ਘੱਟ ਮਿਲਦੀ ਸੀ ਤੇ ਉਸਦਾ ਪੁੱਤਰ ਆਪਣੀ ਤੀਵੀਂ ਮਗਰ ਜ਼ਿਆਦਾ ਲੱਗਦਾ ਸੀ। ਇਸ ਕਰਕੇ ਉਹਨੂੰ ਆਹ ਦਿਨ ਵੇਖਣੇ ਪਏ ਸਨ।
ਕਰਮੋ ਅਕਸਰ ਜੈਲੋ ਨੂੰ ਪੁੱਛਦੀ ਕਿ ਇੱਥੇ ਕੋਈ ਘਰ ਦਾ ਮੈਂਬਰ ਮਿਲਣ ਵੀ ਨਹੀਂ ਆਉਂਦਾ ਆਉਂਦਾ ਹੈ ਜਾਂ ਨਹੀਂ? ਜੈਲੋ ਦੁਖੀ ਹਿਰਦੇ ਨਾਲ ਆਖਦੀ ਹੈ, ਭੈਣੇ, ਹਾਂ ਭੈਣੇ, ਤਿਉਹਾਰਾਂ ਵੇਲੇ ਤੇ ਆਹ ਮਦਰ ਡੇ ਵੇਲੇ ਫੋਟੋ ਕਰਾਉਣ ਲਈ ਜ਼ਰੂਰ ਆ ਜਾਂਦੇ ਨੇ ਤੇ ਮਾੜੇ ਮੋਟੇ ਲੀੜੇ ਲੱਤੇ ਤੇ ਖਾਣ ਨੂੰ ਭੋਰਾ ਦੇ ਜਾਂਦੇ ਨੇ ਤੇ ਮਗਰੋਂ ਮੋਬਾਈਲਾਂ ਤੇ ਫੋਟੋਆਂ ਕਰਕੇ ਦੂਜਿਆਂ ਨੂੰ ਦਿਖਾਉਣ ਲਈ ਪਾਈ ਜਾਂਦੇ ਨੇ ਲੋਕਾਂ ਨੂੰ ਸਾਰਾ ਕੁਛ। ਕਰਮੋ ਆਖਦੀ ਕਿ ਭੈਣੇ, ਆਹ ਮਦਰ ਡੇ ਕਦੋਂ ਆਉਂਦਾ ਹੈ? ਜੈਲੋ ਉਸਦੀ ਪੁੱਤ ਉਸਦੀ ਪੁੱਤ ਨੂੰ ਮਿਲਣ ਦੀ ਤਾਂਘ ਨੂੰ ਦੇਖ ਕੇ ਆਖਦੀ ਹੈ ਕਿ ਭੈਣੇ, ਪੱਕਾ ਤਾਂ ਮੈਨੂੰ ਵੀ ਨਹੀਂ ਪਤਾ, ਪਰ ਪਿਛਲੇ ਸਾਲ ਉਦੋਂ ਮਈ ਦਾ ਮਹੀਨਾ ਸੀ ਜਦੋਂ ਮੇਰਾ ਜੀਤਾ ਪੁੱਤ ਤੇ ਪੋਤਰੀ ਪੋਤਰਾ ਤੇ ਪੋਤਰੀ ਆਏ ਸਨ। ਚੱਲ ਫਿਰ ਜੈਲੋ ਭੈਣੇ, ਹੁਣ ਦੱਸ ਕਿਹੜਾ ਮਹੀਨਾ ਚੱਲਦਾ ਹੈ? ਹੁਣ ਤੇਰਾ ਆਹ ਮਈ ਮਹੀਨਾ ਆਉਣ ਵਾਲਾ ਹੀ ਹੈ ਨਾ? ਇਹ ਸੁਣ ਕੇ ਜਿਵੇਂ ਕਰਮੋ ਵਿੱਚ ਜਾਨ ਹੀ ਪੈ ਗਈ। ਕਰਮੋ ਜੈਲੇ ਨੂੰ ਕਹਿਣ ਲੱਗੀ ਜੈਲੋ ਨੂੰ ਕਹਿਣ ਲੱਗੀ, ਭੈਣੇ, ਉਂਝ ਤਾਂ ਭਾਵੇਂ ਆਪਾਂ ਨਿਹਕਰਮੀਆਂ ਹੀ ਹਾਂ, ਪਰ ਜੇ ਆਪਣੇ ਪੁੱਤ ਪੋਤਰੇ ਤੇ ਨੂੰਹਾਂ ਮਿਲ ਜਾਣ ਤਾਂ ਆਪਾਂ ਕਰਮਾਂ ਵਾਲੀਆਂ ਹੋਵਾਂਗੀਆਂ। ਜੈਲੋ ਕਹਿਣ ਲੱਗੀ ਕਿ ਭੈਣੇ, ਆਪਾਂ ਕਰਮਾਂ ਵਾਲੀਆਂ ਕਾਹਦੀਆਂ ਹੋਈਆਂ, ਜਿਹੜੀਆਂ ਬੁਢਾਪੇ ਵਿੱਚ ਆਰਾਮ ਨਾਲ ਘਰ ਵਿੱਚ ਚਾਰ ਦਿਨ ਗੁਜ਼ਾਰ ਨਾ ਸਕੀਆਂ। ਆਪਾਂ ਪੁੱਤਾਂ ਨੂੰ ਔਖੇ ਹੋ ਕੇ ਇਸ ਕਰਕੇ ਨਹੀਂ ਪਾਲਿਆ ਕਿ ਤੁਸੀਂ ਵੱਡੇ ਹੋ ਕੇ ਆਪਣੀਆਂ ਜਨਾਨੀਆਂ ਮਗਰ ਲੱਗ ਕੇ ਸਾਨੂੰ ਇੱਥੇ ਛੱਡ ਜਾਓਗੇ। ਨਾ ਭਲਾ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਕਿ ਕੱਲ੍ਹ ਨੂੰ ਤੁਹਾਡੇ ਤੇ ਕਿਹੜਾ ਬੁਢਾਪਾ ਨਹੀਂ ਆਉਣਾ। ਕੋਈ ਗੱਲ ਨਹੀਂ, ਮਾਲਕ ਦੇ ਘਰ ਦੇਰ ਹੈ, ਅੰਧੇਰ ਨਹੀਂ। ਜੈਲੋ ਭੈਣੇ, ਇਹ ਲੋਕ ਆਪਾਂ ਨੂੰ ਪੱਥਰ ਦੀਆਂ ਮੂਰਤੀਆਂ ਸਮਝਦੇ ਨੇ, ਜੋ ਦਿਖਾਵੇ ਲਈ ਇਹਨਾਂ ਤਿਉਹਾਰਾਂ ਤੇ, ਮਦਰ ਡੇ ਤੇ ਪੱਥਰ ਦੀਆਂ ਮੂਰਤੀਆਂ ਤੇ ਫੁੱਲ ਚੜ੍ਹਾ ਕੇ ਆਪਣੇ ਅੰਦਰ ਵਾਲੇ ਮਰੇ ਭਗਵਾਨ ਨੂੰ ਖੁਸ਼ ਕਰਨ ਦੇ ਯਤਨ ਕਰਦੇ ਹਨ। ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਆਪਣੇ ਮਾਂ ਪਿਓ ਦਾ ਸਤਿਕਾਰ ਕਰਨਾ ਚਾਹੀਦਾ ਹੈ। ਜਿਨ੍ਹਾਂ ਨੇ ਸਾਨੂੰ ਪਾਲ ਪੋਸ ਕੇ ਇੰਨਾ ਵੱਡਾ ਕੀਤਾ, ਉਹਨਾਂ ਦਾ ਸਤਿਕਾਰ ਕਰੋ, ਤਾਂ ਹੀ ਆਪਣਾ ਸਤਿਕਾਰ ਅੱਗੇ ਆਪਣੇ ਬੱਚੇ ਕਰਨਗੇ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਧੰਨਵਾਦ।